ਕਣਕ ਤਾਂ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਕਣਕ ਤਾਂ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਬਾਬਲ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਮਾਏ ਨਾ ਬੋਲੀ ਮੰਦੜੇ ਬੋਲੇ, ਅਸੀਂ ਤੇਰੇ ਨਾਲ ਆਵਾਂਗੇ। ਬਾਬਲ ਧਰਮੀ ਦੇ ਦੇਸ ਕਦੀ ਫੇਰਾ ਪਾ ਜਾਵਾਂਗੇ। ਸਤਿ ਸ੍ਰੀ ਅਕਾਲ ਜੀ। ਅੱਜ ਦਾ ਇਹ ਸੁਹਾਗ ਜਿਹੜਾ ਮੈਂ ਗਾਇਆ ਆ, ਇਹ ਸਾਡੇ ਪਿੰਡ ਦੀਆਂ ਬੀਬੀਆਂ ਭੈਣਾਂ ਦੀ ਡਿਮਾਂਡ 'ਤੇ ਆ। ਸਾਡੇ ਵਿਆਹ ਸੀ ਥੋੜ੍ਹੇ ਦਿਨ ਪਹਿਲਾਂ ਅਤੇ ਸਾਡੇ ਪਿੰਡੋਂ ਆਈਆਂ ਸੀਗੀਆਂ ਬੀਬੀਆਂ, ਭੈਣਾਂ ਲੱਗਦੀਆਂ ਸਾਡੀਆਂ, ਅਤੇ ਉਹਨਾਂ ਦੀ ਡਿਮਾਂਡ ਸੀ, ਕਹਿੰਦੇ ਭੈਣ ਤੁਸੀਂ ਬਹੁਤ ਦਿਨ ਹੋ ਗਏ ਕੋਈ ਵੀਡੀਓ ਨਹੀਂ ਪਾਈ ਸੁਹਾਗ ਜਾਂ ਘੋੜੀਆਂ ਦੀ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਪਾ ਦਿੰਦੇ ਹਾਂ। ਅਤੇ ਇਹ ਵੀਡੀਓ ਸਾਰੀ ਡਿਮਾਂਡ 'ਤੇ ਹੀ ਹੈ, ਕਿਉਂਕਿ ਸਾਗ ਵੀ ਡਿਮਾਂਡ 'ਤੇ ਮੈਂ ਵੀਡੀਓ ਬਣਾਉਣ ਲੱਗੀ ਹਾਂ। ਅਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਸਾਨੂੰ ਦੇਸੀ ਤਰੀਕੇ ਨਾਲ ਅਲਣ ਪਾਉਣਾ ਦੱਸਿਓ। ਅਤੇ ਮੈਂ ਕਿਹਾ ਅਲਣ ਦੀ ਤਾਂ ਵੀਡੀਓ ਬਣਾਉਣੀ, ਚਲੋ ਆਹ ਥੋੜ੍ਹੀ ਬਹੁਤੀ ਹੋਰ ਵੀ ਬਣਾ ਲੈਂਦੇ ਹਾਂ। ਅਤੇ ਪਿੰਡ ਦਾ ਮਤਲਬ ਸਾਨੂੰ ਪੁੱਛਿਆ ਵੀ ਸੀ ਇੱਕ ਦੋ ਨੇ ਕਮੈਂਟ ਕਰਕੇ ਵੀ ਤੁਸੀਂ ਪਿੰਡ ਕਿਹਨੂੰ ਕਹਿੰਦੇ ਆ। ਪਿੰਡ ਜੀ ਸਾਡਾ ਬਾਜ਼ਾਰ, ਜਦੋਂ ਅਸੀਂ ਜਾਈਏ ਜਾਂ ਜਿਹੜਾ ਸਾਡਾ ਪਿੰਡ ਆ ਉਹਨੂੰ ਅਸੀਂ ਪਿੰਡ ਕਹੀਦਾ ਆ, ਕਿਉਂਕਿ ਅਸੀਂ ਬਾਹਰ ਖੇਤਾਂ 'ਚ ਰਹਿੰਦੇ ਹਾਂ। ਅਤੇ ਬਾਕੀ ਜਿਹੜਾ ਪਿੰਡ ਆ, ਪਿੰਡ ਵੱਸਦਾ ਆ, ਉਹ ਅਸੀਂ ਪਿੰਡ ਕਹੀਦਾ। ਅਤੇ ਵਿਆਹ ਦੇ ਵਿੱਚ ਪਿੰਡੋਂ ਵੀ ਆਏ ਸੀਗੇ ਅਤੇ ਉਹਨਾਂ ਦੀ ਮੈਂ ਗੱਲ ਕਰ ਰਹੀ ਹਾਂ। ਅਤੇ ਅੱਜ ਮੈਂ ਸਾਗ ਧਰ ਦਿੱਤਾ ਆ ਅਤੇ ਪੁੰਨੀ ਸਾਹਿਬ ਕਰ ਰਹੇ ਆ ਮੱਕੀ ਬੀਜਣ ਦੀ ਤਿਆਰੀ। ਬੀਜਣ ਤਾਂ ਲੱਗੇ ਆ, ਪਰ ਡਰ ਬਹੁਤ ਲੱਗਦਾ ਕਿਉਂਕਿ ਸਾਡੇ ਸੂਰਾਂ ਦਾ ਬਹੁਤ ਹਮਲਾ ਹੁੰਦਾ ਖੇਤਾਂ ਦੇ ਵਿੱਚ ਅਤੇ ਰਿਸਕ ਵਾਲਾ ਕੰਮ ਆ, ਬਹੁਤ ਰਾਖੀ ਰੱਖਣੀ ਪੈਂਦੀ। ਮਹਿੰਗੇ ਭਾਅ ਦਾ ਬੀਜ ਪਊਗਾ, ਛੇ ਕਨਾਲਾਂ ਖੇਤ ਦੇ ਵਿੱਚ ਪੰਜ ਹਜ਼ਾਰ ਦਾ ਬੀਜ ਪੈ ਜਾਣਾ ਆ। ਅਤੇ ਪਰਮਾਤਮਾ ਸੁੱਖ ਰੱਖੇ ਅਤੇ ਸੂਰਾਂ ਦਾ ਹਮਲਾ ਨਾ ਹੋਵੇ। ਵੈਸੇ ਤਾਂ ਸਾਰੀ ਖੇਤੀ ਰਿਸਕ ਦਾ ਕੰਮ ਆ, ਅਤੇ ਚਲੋ ਹੁਣ ਜਦ ਕਿੱਤਾ ਆ ਤਾਂ ਕਰਨਾ ਤਾਂ ਹੈਗਾ ਹੀ ਆ। ਅੱਜ ਬਾਹਰ ਹਨੇਰੀ ਬਹੁਤ ਚੱਲ ਰਹੀ ਆ ਅਤੇ ਵੈਸੇ ਵੀ ਹਨੇਰੀ ਨੂੰ ਮੇਰੇ ਨਾਲ ਵੈਰ ਹੀ ਆ। ਜਿੱਦਣ ਮੈਂ ਸਾਗ ਧਰਨਾ ਹੋਵੇ ਇਹੀ ਹਾਲ ਹੁੰਦਾ ਆ। ਅਤੇ ਪਹਿਲਾਂ ਤਾਂ ਮੈਂ ਕਿਹਾ ਛਿੱਲ ਕੇ ਰੱਖ ਲੈਂਦੀ ਹਾਂ ਵੀ ਕੱਲ੍ਹ ਨੂੰ ਬਣਾਉਂਗੀ, ਫਿਰ ਮੈਂ ਕਿਹਾ ਤੋੜਿਆ ਤਾਂ ਅੱਗੇ ਕੱਲ੍ਹ ਦਾ ਆ ਵੀ ਫਿਰ ਬਿਹਾ ਹੋ ਜਾਣਾ ਆ। ਗਿਆਰਾਂ ਵਜੇ ਦੀ ਮੈਂ ਸਾਗ ਦੇ ਦੁਆਲੇ ਲੱਗੀ ਹੋ ਸੀਗੀ ਅਤੇ ਫਿਰ ਥੋੜ੍ਹੀ ਜਿਹੀ ਮੈਂ ਥੱਕ ਗਈ। ਮੈਂ ਕਿਹਾ ਹੁਣ ਸਾਗ ਰਿੱਝਦਾ, ਅੱਗ ਬਾਲ ਕੇ ਮੈਂ ਥੋੜ੍ਹੀ ਰੈਸਟ ਕਰ ਲੈਂਦੀ ਹਾਂ। ਪਰ ਕਿੱਥੇ, ਅਰਮਾਨ ਹੁਣਾਂ ਨੇ ਰੌਲਾ ਪਾਇਆ ਕੋਲ ਅਤੇ ਅਰਮਾਨ ਸਕੂਲੋਂ ਆ ਕੇ ਤਾਂ ਇੱਦਾਂ ਘੁੰਮੀ ਜਾਂਦਾ। ਮੈਂ ਕਿਹਾ ਤੂੰ ਠੰਡ ਲੱਗ ਜਾਊਗੀ ਵੀ ਕੋਟੀ ਪਾ ਲਾ, ਕੋਟੀ ਪਾ ਕੇ ਘੁੰਮ। ਅਤੇ ਲਓ ਜੀ, ਮੈਂ ਹੁਣ ਥੋੜ੍ਹਾ ਜਿਹਾ ਪਾਣੀ ਰਿੰਨ ਕੇ ਪਾ ਤਾ ਸਾਗ ਦੇ ਵਿੱਚ। ਜਦੋਂ ਸਾਗ ਅਸੀਂ ਧਰੀ ਦਾ ਥੋੜ੍ਹਾ ਪਾਣੀ ਪਾਈਦਾ ਆ, ਫਿਰ ਦੇਖੀਦਾ ਵੀ ਕਿੰਨਾ ਕੁ ਸਾਗ ਦੇ ਵਿੱਚ ਪਾਣੀ ਪਊਗਾ, ਉਹਦੇ ਅਕੋਰਡਿੰਗ ਹੋਰ ਗਰਮ ਕਰਕੇ ਪਾ ਦਈਦਾ ਆ। ਬਾਕੀ ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ ਸਾਗ ਬਣਾਉਣ ਦਾ, ਪਰ ਸਭ ਤੋਂ ਵਧੀਆ ਤਰੀਕਾ ਇਹੀ ਆ ਚੁੱਲ੍ਹੇ ਦੇ ਉੱਤੇ ਦੇਸੀ ਢੰਗ ਦੇ ਨਾਲ, ਅਸਲੀ ਤਾਂ ਇੱਦਾਂ ਸਾਗ ਬਣਦਾ ਆ। ਅਤੇ ਹੁਣ ਮੇਰਾ ਟਾਈਮ ਹੋ ਗਿਆ ਜੀ ਪਸ਼ੂਆਂ ਦੀਆਂ ਧਾਰਾਂ ਕੱਢਣ ਦਾ, ਅਤੇ ਪਰਮਵੀਰ ਨੂੰ ਮੈਂ ਸਮਝਾ ਦਿੱਤਾ, ਮੈਂ ਕਿਹਾ ਹੁਣ ਤੂੰ ਅੱਗ ਨਾ ਬੁਝਣ ਦੇਈਂ ਅਤੇ ਵਿੱਚ ਸਾਗ ਘੋਟਣੀ ਫੇਰੀ ਜਾਈਂ, ਮੈਂ ਜਾਨੂੰ ਪਸ਼ੂ ਚੋ ਲਵਾਂ। ਪਹਿਲਾਂ ਤਾਂ ਪਾਪਾ ਨੇ ਇੱਕ ਗਾਂ ਚੋ ਲਈ ਆ ਅਤੇ ਹੁਣ ਮੈਂ ਚੋਊਂਗੀ, ਅਤੇ ਫਿਰ ਦੋ ਗਾਈਆਂ ਤੇ ਪਾਪਾ ਹੀ ਚੋਊਗੇ ਅਤੇ ਇਹ ਗਾਂ ਮੈਂ ਹੀ ਚੋਣੀ ਆ। ਦੁੱਧ ਤਾਂ ਵੈਸੇ ਤਾਂ ਥੋੜ੍ਹਾ ਹੀ ਆ ਅਤੇ ਮੈਨੂੰ ਚੋਣੀ ਪੈਂਦੀ ਇਹ। ਅਤੇ ਸਾਡਾ ਸਾਢੇ ਚਾਰ ਪੰਜ ਵਜੇ ਪਸ਼ੂ ਚੋਣ ਦਾ ਟਾਈਮ ਹੁੰਦਾ ਆ ਅਤੇ ਸ਼ਹਿਰਾਂ ਦੇ ਲੋਕਾਂ ਦੇ ਟਾਈਮ ਚਾਹ ਦਾ ਹੁੰਦਾ ਆ।
ਚਾਹ ਦਾ ਟਾਈਮ ਸਾਡਾ ਹੁੰਦਾ ਆ ਜੀ ਢਾਈ ਤਿੰਨ ਵਜੇ, ਅਤੇ ਉਸ ਤੋਂ ਬਾਅਦ ਫਿਰ ਪਸ਼ੂਆਂ ਨੂੰ ਪੱਠੇ ਪੁੱਠੇ ਪਾਉਣੇ ਹੁੰਦੇ ਆ, ਫਿਰ ਆਹ ਕੰਮ ਆ, ਫਿਰ ਰੋਟੀ ਪਾਣੀ ਦਾ ਟਾਈਮ ਹੋ ਜਾਂਦਾ ਆ। ਬਸ ਇਹੀ ਰੂਟੀਨ ਆ ਪਿੰਡਾਂ ਵਾਲਿਆਂ ਦਾ ਤਾਂ, ਖਾਸ ਕਰਕੇ ਜਿਹੜੇ ਪਸ਼ੂਆਂ ਵਾਲੇ ਆ, ਖੇਤੀਬਾੜੀ ਵਾਲੇ ਆ, ਉਹਨਾਂ ਦਾ ਤਾਂ ਇਹੀ ਰੂਟੀਨ ਆ। ਮੈਂ ਇੱਧਰ ਗਾਂ ਚੋ ਰਹੀ ਸੀ ਅਤੇ ਉੱਧਰ ਪਰਮਵੀਰ ਕਹਿੰਦੀ ਆ ਵੀ ਮੰਮੀ ਤੁਹਾਡੀ ਫਰੈਂਡ ਦਾ ਫੋਨ ਆਇਆ ਵੀ ਕਹਿੰਦੀ ਮੈਂ ਕੱਲ੍ਹ ਨੂੰ ਆਉਣਾ ਆ, ਅਤੇ ਮੈਂ ਕਿਹਾ ਮੋਸਟ welcome, ਆਓ ਜੀ। ਅਤੇ ਇਹ ਮੇਰੀ ਫਰੈਂਡ ਮਾਲ ਭਰਿਆ ਜੀ, ਬਹੁਤ ਪਿਆਰੀ ਫਰੈਂਡ ਆ ਮੇਰੀ, ਕਈ ਵਾਰ ਆ ਜਾਂਦੀ ਮਿਲਣ, ਅਤੇ ਹੁਣ ਵੀ ਫੋਨ ਆਇਆ, ਕਹਿੰਦੀ ਕੱਲ੍ਹ ਨੂੰ ਮੈਂ ਆਉਂਗੀ, ਅਤੇ ਮੈਂ ਕਿਹਾ ਜ਼ਰੂਰ ਆਓ ਜੀ। ਕੱਲ੍ਹ ਨੂੰ ਦੇਖੋ ਆਉਂਦੀ ਆ ਜਾਂ ਨਹੀਂ, ਫੋਨ ਤਾਂ ਆ ਗਿਆ ਆ। ਅਤੇ ਲਓ ਜੀ ਆਪਾਂ ਧਾਰ ਲਈ ਆ ਕੱਢ, ਅਤੇ ਹੁਣ ਮੈਂ ਅੰਦਰ ਪਹਿਲਾਂ ਛੋਟੇ ਛੋਟੇ ਕੰਮ ਕਰੂੰਗੀ, ਜਿੱਦਾਂ ਕਿ ਦੁੱਧ ਪਾਉਣਾ, ਜਿਨ੍ਹਾਂ ਨੇ ਦੁੱਧ ਇਸ ਵੇਲੇ ਲੈ ਕੇ ਜਾਣਾ ਆ ਉਹਨਾਂ ਨੂੰ ਦੁੱਧ ਪਾਇਆ, ਫਿਰ ਦੁੱਧ ਨੂੰ ਮੈਂ ਜੰਮਣ ਵੀ ਲਾ ਤਾ ਆ ਜਿਹੜਾ ਸਵੇਰ ਨੂੰ ਰਿੜਕਣਾ ਆ। ਅਤੇ ਹੁਣ ਮੈਂ ਦੇਖਦੀ ਹਾਂ ਸਾਗ ਦਾ ਕੀ ਹਾਲ ਚਾਲ ਆ। ਅਤੇ ਇੱਧਰ ਅਵਨੀਤ ਕਹਿ ਰਹੀ ਵੀ ਛੋਟੂ ਕਹਿੰਦਾ ਆ ਵੀ ਮੇਰੀ ਔਨਲਾਈਨ ਟਿਕਟ ਕਰਾ ਦਿਓ ਟ੍ਰੇਨ ਦੀ, ਕਿਉਂਕਿ ਛੋਟੂ ਵੀ ਸਾਡਾ ਜਾ ਰਿਹਾ ਹੁਣ ਨੇਪਾਲ ਵਿਆਹ 'ਤੇ, ਉਹਦੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਆ, ਅਤੇ ਕਹਿੰਦਾ ਹੁਣ ਮੈਂ ਜਾਊਂਗਾ ਫਿਰ ਹੋਲੀ ਤੱਕ ਆਊਂਗਾ। ਲਓ ਜੀ ਸਾਗ ਸਾਡਾ ਹੋ ਗਿਆ ਰੈਡੀ। ਅਤੇ ਹੁਣ ਦੇਖੋ ਜੀ ਮੈਂ ਪਾ ਰਹੀ ਹਾਂ ਦੇਸੀ ਤਰੀਕੇ ਦੇ ਨਾਲ ਅਲਣ। ਸਾਰੀ ਵੀਡੀਓ ਅਲਣ ਪਾਉਣ ਕਰਕੇ ਬਣਾਈ ਆ, ਅਤੇ ਕਿਉਂਕਿ ਸਾਨੂੰ ਕਮੈਂਟ ਕੀਤਾ ਸੀ ਵੀ ਸਾਨੂੰ ਦੀਦੀ ਤੁਸੀਂ ਦੇਸੀ ਤਰੀਕੇ ਨਾਲ ਅਲਣ ਪਾ ਕੇ ਦਿਖਾਇਓ, ਅਤੇ ਦੇ ਇੱਦਾਂ ਹੀ ਅਲਣ ਤਾਂ ਪੈਂਦਾ ਹੁੰਦਾ ਹੈ ਜੀ, ਬਾਕੀ ਹੋਰ ਤਰੀਕਾ ਤਾਂ ਪਤਾ ਨਹੀਂ, ਜਾਂ ਫਿਰ ਲੋਕ ਗ੍ਰੈਂਡਰ ਨਾਲ ਵੀ ਕਈ ਪਾਉਂਦੇ ਆ, ਜਾਂ ਫਿਰ ਜਿਹੜੀ ਹੁੰਦੀ ਆ ਇਲੈਕਟ੍ਰੋਨਿਕ ਮਧਾਣੀ ਉਹਦੇ ਨਾਲ ਪਾਉਂਦੇ ਆ। ਬਾਕੀ ਅਸਲੀ ਆਹੀ ਆ ਜੀ ਦੇਸੀ ਤਰੀਕਾ। ਆਟਾ ਵਿੱਚ ਪਾ ਕੇ ਅਤੇ ਸਾਗ ਘੋਟਣੀ ਨਾਲ ਚੰਗੀ ਤਰ੍ਹਾਂ ਘੋਟ ਦਈਦਾ ਅਤੇ ਬਹੁਤ ਸੋਹਣਾ ਸਾਗ ਘੋਟ ਹੋ ਜਾਂਦਾ ਆ ਅਤੇ ਸਵਾਦ ਵੀ ਬਹੁਤ ਲੱਗਦਾ ਆ। ਅਤੇ ਜਿੰਨਾ ਕੁ ਮੈਂ ਆਟਾ ਪਾਉਣਾ ਸੀਗਾ ਹੁਣ ਪਾ ਦਿੱਤਾ ਆ। ਫਿਰ ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਘੋਟੂਗੀ ਅਤੇ ਜਦੋਂ ਬਿਲਕੁਲ ਸਾਗ ਘੁੱਟ ਜਾਊਗਾ ਫਿਰ ਮੈਂ ਦੇਖੂੰਗੀ ਜੇ ਇਹ ਥੋੜ੍ਹਾ ਸੰਘਣਾ ਹੋਇਆ ਤਾਂ ਫਿਰ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਉਂਗੀ। ਮੈਂ ਪਾਣੀ ਪਿੱਛੇ ਗਰਮ ਕਰਕੇ ਰੱਖਿਆ ਆ, ਇਹ ਮੈਂ ਪਤੀਲੇ 'ਚ ਪਾ ਕੇ ਜਦੋਂ ਪਤੀਲੇ ਦੇ ਉੱਤੇ ਰੱਖ ਦਿੰਦੀ ਹੁੰਦੀ ਫਿਰ ਗਰਮ ਹੋ ਜਾਂਦਾ ਆ, ਅਤੇ ਪਾਣੀ ਪਾ ਕੇ ਫਿਰ ਚੰਗੀ ਤਰ੍ਹਾਂ ਘੋਟ ਦਊਂਗੀ। ਫਿਰ ਥੋੜ੍ਹੀ ਜਿਹੀ ਅੱਗ ਤੇਜ਼ ਕਰ ਦਊਂਗੀ ਕਿਉਂਕਿ ਆਟਾ ਨਾ ਕੱਚਾ ਰਵੇ। ਅਲਣ ਪਾ ਕੇ ਅਤੇ ਥੋੜ੍ਹਾ ਚਿਰ ਉਹਨੂੰ ਸੇਕ ਲਵਾਉਣਾ ਚਾਹੀਦਾ ਹੈ, ਨਹੀਂ ਤਾਂ ਫਿਰ ਆਟਾ ਕੱਚਾ ਰਹਿ ਜਾਂਦਾ ਆ, ਫਿਰ ਸਾਗ ਖਰਾਬ ਹੋ ਜਾਂਦਾ ਹੈ, ਸਹੀ ਨਹੀਂ ਰਹਿੰਦਾ।
ਤੇ ਦੇਖੋ ਕਿੰਨਾ ਸੋਹਣਾ ਸਾਗ ਘੁਲ ਗਿਆ ਆ, ਬਹੁਤ ਸੋਹਣਾ ਸਾਗ ਬਣਿਆ ਆ ਸਾਡਾ। ਸਾਗ ਚੰਗੀ ਤਰ੍ਹਾਂ ਰਿੱਝਿਆ ਹੋਵੇ, ਚੰਗੀ ਤਰ੍ਹਾਂ ਐਨ ਘੋਟਿਆ ਹੋਵੇ ਤੇ ਫਿਰ ਭਾਵੇਂ ਤੁਸੀਂ ਇਹਨੂੰ ਹਫ਼ਤਾ ਇੱਕ ਰੱਖ ਲਓ ਤੇ ਤੁੜਕ ਤੁੜਕ ਕੇ ਖਾਈ ਜਾਓ, ਵਧੀਆ ਰਹਿੰਦਾ ਆ। ਸਰਦੀਆਂ ਦੀ ਸੌਗਾਤ ਆ ਇਹ ਸਾਗ। ਹੁਣ ਤਾਂ ਬਸ ਥੋੜ੍ਹੇ ਦਿਨਾਂ ਦਾ ਹੀ ਮਹਿਮਾਨ ਆ ਸਾਗ, ਸਰ੍ਹੋਂ ਨਿੱਸਰ ਜਾਣੀਆਂ ਆ, ਫਿਰ ਔਖੀ ਹੋ ਜਾਣੀ ਆ ਸਾਗ ਦੀ। ਸਾਗ ਤਾਂ ਗਿਆ ਜੀ ਸਾਡਾ ਰਿੱਝ ਤੇ ਹੁਣ ਅਸੀਂ ਮਗਰੇ ਦੂਸਰੇ ਪਾਸੇ ਭੱਠੀ 'ਤੇ ਬਣਾ ਲਵਾਂਗੇ ਪ੍ਰਸ਼ਾਦੇ ਮੱਕੀ ਦੇ। ਤੇ ਪੂਨੀ ਸਾਹਿਬ ਦੇ ਕੇ ਆਏ ਆ ਜੀ ਦੁੱਧ ਪਿੰਡ, ਤੇ ਫਿਰ ਇਹਨਾਂ ਨੇ ਜਾਣਾ ਆ ਮੱਕੀ ਜਿੱਥੇ ਬੀਜੀ ਆ ਉੱਥੇ ਥੋੜ੍ਹਾ ਚਿਰ ਬੈਠੂਗੇ, ਕਿਉਂਕਿ ਸੂਰਾਂ ਦਾ ਡਰ ਲੱਗਦਾ ਆ। ਤੇ ਹੁਣ ਪਰਮਵੀਰ ਅੰਦਰੋਂ ਕਣਕ ਦੀਆਂ ਰੋਟੀਆਂ ਵੇਲ ਕੇ ਲੈ ਆਈ ਆ ਸ਼ੇਰੂ ਦੇ ਲਈ, ਕਿਉਂਕਿ ਸਾਡਾ ਸ਼ੇਰੂ ਮੱਕੀ ਦੀ ਰੋਟੀ ਖਾਂਦਾ ਨਹੀਂ ਹੈਗਾ। ਤੇ ਮੈਂ ਕਿਹਾ ਹੁਣ ਗੈਸ 'ਤੇ ਕੀ ਬਣਾਉਣੀ, ਅੰਦਰ ਵੀ ਬਾਹਰ ਤਵੀ ਮਗੀ ਓ ਆ, ਗਰਮ ਆ, ਤੇ ਇੱਥੇ ਤੂੰ ਚਾਰ ਰੋਟੀਆਂ ਲਾ ਦੇ। ਤੇ ਹੁਣ ਪਹਿਲਾਂ ਸ਼ੇਰੂ ਲਈ ਅਸੀਂ ਰੋਟੀਆਂ ਸੇਕਾਂਗੇ ਜੀ ਕਣਕ ਦੀਆਂ। ਤੇ ਫਿਰ
ਸ਼ੇਰੂ ਸਾਡਾ ਪਹਿਲਾਂ ਆ, ਕਿਉਂਕਿ ਸ਼ੇਰੂ ਸਾਰਾ ਦਿਨ ਨਹੀਂ ਕੁਸਕਦਾ ਹੈਗਾ, ਧੁੱਪੇ ਕਦੀ ਸੁੱਤਾ ਰਹਿੰਦਾ, ਕਦੀ ਛਾਵੇਂ ਸੁੱਤਾ ਰਹਿੰਦਾ। ਤੇ
ਜਦੋਂ ਰਾਤ ਪੈਂਦੀ ਆ ਫਿਰ ਇਹ ਆਪਣੀ ਡਿਊਟੀ 'ਤੇ ਸ਼ੁਰੂ ਹੋ ਜਾਂਦਾ ਜੀ, ਨਾਈਟ ਸਰਵਿਸ ਚੱਲਦੀ ਆ। ਜਦੋਂ ਪਿੱਛੇ ਸੂਰ ਆ ਜਾਂਦੇ ਆ ਜਾਂ ਬਾਹਰ ਕੋਈ ਓਪਰਾ ਜਾਨਵਰ ਆਵੇ ਤਾਂ ਫਿਰ ਇਹ ਬਹੁਤ ਭੌਂਕਦਾ, ਸਾਨੂੰ ਅਲਰਟ ਕਰ ਦਿੰਦਾ ਵੀ ਤੁਸੀਂ ਉੱਠ ਕੇ ਦੇਖੋ, ਬਾਹਰ ਸੂਰ ਘੁੰਮਦੇ ਆ। ਫਿਰ ਅਸੀਂ ਉੱਠੀਦਾ ਤਾਂ ਦੇਖੀਦਾ ਸੱਚੀ ਬਾਹਰ ਸੂਰ ਹੁੰਦੇ ਆ। ਫਿਰ ਲਾਈਟਾਂ ਲੂਟਾਂ ਜਗਾਈ ਦੀਆਂ ਆ, ਦਬਕੇ ਦੁਬਕੇ ਮਾਰੀਦੇ ਉਹਨਾਂ ਨੂੰ। ਫਿਰ ਵੀ ਉਹ ਪਿੱਛੇ ਸਾਡੇ ਕਿਚਨ ਗਾਰਡਨ ਵਿੱਚ ਥੋੜ੍ਹਾ ਬਹੁਤਾ ਸਾਡਾ ਨੁਕਸਾਨ ਕਰ ਹੀ ਜਾਂਦੇ ਆ। ਤੇ ਕੱਲ੍ਹ ਵੀ ਪਾਲਕ ਬਹੁਤ ਸੋਹਣੀ ਹੋਈ ਹੋ ਸੀਗੀ ਤੇ ਸਾਰੀ ਪਾਲਕ ਖਰਾਬ ਕਰ ਗਏ ਸਾਡੀ ਉਹ। ਕੀ ਕਰੀਏ, ਬਹੁਤ ਜ਼ਿਆਦਾ ਅਸੀਂ ਇਕੱਲੇ, ਸਾਡਾ ਸਾਰਾ ਇਲਾਕਾ ਹੀ ਬਹੁਤ ਦੁਖੀ ਆ ਸੂਰਾਂ ਦੇ ਉੱਤੋਂ। ਹੁਣ ਵੀ ਮੈਂ ਰੋਟੀ ਪਕਾ ਰਹੀ ਸੀ ਤੇ ਪਰਮਵੀਰ ਤੇ ਉਹਦੇ ਪਾਪਾ ਚੱਲੇ ਆ ਉੱਥੇ, ਕਹਿੰਦੇ ਸੀ ਥੋੜ੍ਹਾ ਜਿਹਾ ਦੇਰ ਬਹਿੰਦੇ ਆ ਜਾ ਕੇ, ਵੀ ਪਹਿਲਾਂ ਪਹਿਲਾਂ ਹੀ ਆਉਂਦੇ ਆ ਸੂਰ, ਵੀ ਰੋਟੀ ਆ ਕੇ ਖਾਂਦੇ ਆ। ਤੇ ਮੈਂ ਕਿਹਾ ਚਲੋ ਮੈਂ ਰੋਟੀ ਬਣਾ ਕੇ ਰੱਖਦੀ ਹਾਂ। ਤੇ ਉਹ ਪਰਮਵੀਰ ਦੇਖੋ ਬੋਰੇ ਬੂਰੇ ਲੈ ਕੇ ਚੱਲੇ ਆ, ਥੋੜ੍ਹਾ ਜਿਹਾ ਖੇਤ ਦੇ ਆਲੇ ਦੁਆਲੇ ਬੰਨ੍ਹ ਦੋਗੇ ਤਾਂ ਕਿ ਥੋੜ੍ਹੇ ਜਿਹੇ ਸੂਰ ਡਰ ਜਾਣ ਉਹਨਾਂ ਤੋਂ, ਪਰ ਡਰਦੇ ਡੁਰਦੇ ਤਾਂ ਹੈ ਨਹੀਂ ਗੇ, ਫਿਰ ਵੀ ਆਪਣੀ ਵਾਹ ਵਾੜੀ ਲਾਉਣੀ ਪੈਂਦੀ ਆ। ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਅਸੀਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਤੇ ਮੈਂ ਪਿਛਲੀ ਵੀਡੀਓ ਦੇ ਵਿੱਚ ਇੱਕ ਕੁਐਸਚਨ ਪੁੱਛਿਆ ਸੀਗਾ ਬਈ ਧੀ ਹੋਈ ਮੁਟਿਆਰ ਦੋਹਤੇ ਐਸੇ ਜੰਮੇ ਜਿਨ੍ਹਾਂ ਨਾਨੀ ਦਿੱਤੀ ਮਾਰ, ਕਿਸੇ ਨੇ ਉਹਦਾ ਜਵਾਬ ਨਹੀਂ ਦਿੱਤਾ। ਤੇ ਜਿਹਨੂੰ ਵੀ ਪਤਾ ਪਲੀਜ਼ ਇਸ ਵੀਡੀਓ ਦੇ ਵਿੱਚ ਉਹਦਾ ਜਵਾਬ ਦਿਓ। ਠੀਕ ਹੈ ਜੀ, ਸਾਡੀਆਂ ਵੀਡੀਓ ਦੇਖਦੇ ਰਹੋ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ, ਲਾਈਕ ਤੇ ਸ਼ੇਅਰ ਕਰਦੇ ਰਹੋ ਜੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ।